ਪਟਿਆਲਾ ਦੇ ਨਜ਼ਦੀਕ ਇੱਕ ਪਿੰਡ ਦੇ ਵਿੱਚ ਇੱਕ ਔਰਤ ਨੂੰ ਕਿਡਨੈਪ ਕੀਤਾ ਗਿਆ ਸੀ, ਜਿਸ ਨੂੰ ਕਿ ਸੜਕ ਕਿਨਾਰੇ ਸਿੱਟ ਦਿੱਤਾ ਗਿਆ। ਔਰਤ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਉਸ ਦੇ ਕੱਪੜੇ ਫਾੜ ਦਿੱਤੇ ਗਏ ਸੀ ਅਤੇ ਦੋਨੋਂ ਲੱਤਾਂ ਵੀ ਤੋੜ ਦਿੱਤੀਆਂ ਗਈਆਂ ਸਨ, ਜਿਸ ਤੋਂ ਬਾਅਦ ਉਕਤ ਅਗਵਾਕਾਰ ਔਰਤ ਨੂੰ ਸੜਕ ਦੇ ਕਿਨਾਰੇ ਸਿੱਟ ਕੇ ਉੱਥੋਂ ਫਰਾਰ ਹੋ ਗਏ। ਪੁਲਿਸ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਘਟਨਾ ਹੋਈ ਜਾਪਦੀ ਹੈ। ਫਿਲਹਾਲ ਪੁਲਿਸ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕਰ ਰਹੀ ਹੈ।
ਹੋਈ ਸੀ ਸਰ?
ਇਹ ਜੀ ਮੇਰੇ ਬੱਚੇ ਨੂੰ ਘੇਰ ਕੇ ਕੁੱਟਦੇ ਸੀਗੇ ਜੀ। ਅੱਜ ਤੋਂ ਤੇਈ ਪਿਛਲੀ ਤੇਈ ਤਰੀਕ ਨੂੰ ਲੜਾਈ ਹੋਈ ਸੀਗੀ ਜੀ। ਸਾਡਾ ਤੇਈ ਦਾ ਪਹਿਲਾਂ ਪਰਚਾ ਹੋਇਆ ਵਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ। ਅੱਜ ਮੇਰੇ ਪਰਿਵਾਰ ਨੂੰ, ਘਰਦਿਆਂ ਨੂੰ ਚੁੱਕ ਕੇ ਭੀੜ 'ਚ ਲਿਜਾ ਕੇ ਉਹਦੀਆਂ ਲੱਤਾਂ ਭੰਨ ਤੇ ਜੀ, ਉਹਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਜੀ।
ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ?
ਹਾਂ, ਬੰਦਾ ਜੀ ਸ਼ਮਸ਼ੇਰ Singh ਆ, ਸਨ ਆਫ ਸਰੂਪਦਾਸ ਆ ਜੀ, ਪਿੰਡ ਚਾਸਵਾਲ ਤੋਂ।
ਕੌਣ ਸੀ ਇਹ ਬੰਦੇ?
ਇੱਕ ਕਰਨੈਲ Singh ਆ ਜੀ, ਸਨ ਆਫ ਸੰਤਾ Singh ਆ ਜੀ। ਇੱਕ ਬਿੱਕਰ Singh ਆ ਜੀ ਭਾਦਸੋਂ ਤੋਂ। ਬਾਕੀ ਤਿੰਨ ਅਣਪਛਾਤੇ ਵਿਅਕਤੀ ਨੇ ਜੀ, ਉਹਨਾਂ ਦਾ ਕੋਈ ਪਤਾ ਨਹੀਂ ਸਾਨੂੰ।
ਇਹਦੀ ਪੁਲਿਸ ਕੰਪਲੇਨ ਕੀਤੀ ਹੈ ਤੁਸੀਂ?
ਹਾਂ ਜੀ, ਪੁਲਿਸ ਕੰਪਲੇਂਟ ਕੀਤੀ ਆ ਜੀ। ਪੁਲਿਸ ਇੱਕ ਘੰਟਾ ਨਹੀਂ ਪਹੁੰਚੀ। ਅਸੀਂ ਸੌ ਨੰਬਰ ਤੇ ਉੱਥੇ ਡਾਇਲ ਕਰਦੇ ਰਹੇ, ਪੁਲਿਸ ਨਹੀਂ ਪਹੁੰਚੀ ਜੀ। ਕਿਸੇ ਤੋਂ ਕਦੇ ਕਿਸੇ ਨੂੰ ਫੋਨ ਕਰ, ਕਦੇ ਕਿਸੇ ਨੂੰ ਫੋਨ ਕਰਕੇ ਜਾ ਕੇ ਫਿਰ ਆਪ ਪੁਲਿਸ ਲੈ ਕੇ ਆਏ ਨੇ ਜੀ ਪਿੰਡ ਦੇ ਬੰਦੇ।
ਹਰ ਚਲਾਕੀਆਂ ਵੀ ਕੀਤੀਆਂ ਇਹਨਾਂ ਨੇ?
ਹਾਂਜੀ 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 ਚਲਾਕੀਆਂ ਵੀ ਕੀਤੀਆਂ ਜੀ।
ਹਰ ਚਲਾਕੀਆਂ ਵੀ ਕੀਤੀਆਂ?
ਸਾਨੂੰ ਜੇ ਅਸੀਂ ਕਿਹਾ ਵੀ ਸਾਡਾ ਪਹਿਲਾਂ ਕੋਈ ਪਰਚੇ ਤੇ ਕੁਝ ਨਹੀਂ ਬਣਿਆ, ਤਾਂ ਅੱਜ ਕਹਿੰਦੇ ਤੁਸੀਂ
ਕਿਸ ਗੱਲ ਨੂੰ ਲੈ ਕੇ ਰੰਜਿਸ਼ ਸੀ? ਕਿਸ ਗੱਲ ਨੂੰ ਲੈ ਕੇ ਤੁਹਾਡੇ ਮੁੰਡੇ ਨੂੰ?
ਗੱਲ ਰੰਜਿਸ਼ ਜੀ, ਸਾਡੇ ਬੱਚੇ ਨੂੰ ਘੇਰ ਕੇ ਕੁੱਟਦੇ ਸੀ ਜੀ। ਹੋਰ ਇਹ ਵੋਟਾਂ ਬਾਰੇ ਸੀ ਜੀ।
ਕਿਸ ਗੱਲ ਨੂੰ ਲੈ ਕੇ?
ਉਹ ਆਮ ਆਦਮੀ ਪਾਰਟੀ ਨੇ, ਅਸੀਂ ਕਾਂਗਰਸ ਨੂੰ ਵੋਟਾਂ ਪਾਈਆਂ ਨੇ, ਬਸ ਸਿਲਸਿਲਾ ਇਹ ਆ ਜੀ।
ਨਹੀਂ, ਜਿਹੜੇ ਬੰਦੇ ਲੈ ਕੇ ਗਏ ਕੋਈ ਪਾਰਟੀ ਨਾਲ ਬਿਲੋਂਗ ਕਰਦੇ ਸੀ?
ਹਾਂ ਜੀ, ਇਹ ਕਾਂਗਰਸ ਵੀ ਉਹਦੇ ਨਾਲ ਆਪ ਆਮ ਆਦਮੀ ਨਾਲ ਕਰਦੇ ਨੇ ਜੀ।
ਤੁਸੀਂ ਇਹਨਾਂ ਦੇ ਐਮਐਲਏ ਨੂੰ ਵਗੈਰਾ ਨੂੰ ਸ਼ਿਕਾਇਤ ਕੀਤੀ ਕੁਝ?
ਅਸੀਂ ਸ਼ਿਕਾਇਤ ਤਾਂ ਜੀ ਹੁਣ ਕਾਂਗਰਸ ਦੇ ਐਮਐਲਏ ਨੂੰ ਕਰਨੀ ਆ ਜੀ, ਜਿਹੜੀ ਕਰਨੀ ਆ, ਹੋਰ ਕਿਹਨੂੰ ਕਰਨੀ ਆ ਜੀ ਹੁਣ ਸ਼ਿਕਾਇਤ।
ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਤਾਂ ਕਹਿੰਦੇ ਵੀ ਤੁਸੀਂ ਨਿਸ਼ਚਿੰਤ ਬੈਠੋ, ਤੁਹਾਨੂੰ ਕੋਈ ਕੱਖ ਹਵਾ ਕੰਨੀ ਨਹੀਂ ਜਾ ਸਕਦਾ। ਅੱਜ ਦੇਖ ਲਓ ਮੇਰੇ ਪਰਿਵਾਰ ਦਾ ਬੁਰਾ ਹਾਲ ਕਰਤਾ। ਕੁੱਟ ਘੰਟੇ ਵਾਂਗ ਰੱਖਿਆ ਜੀ ਹਸਪਤਾਲ 'ਚ।
ਕਿੰਨੇ ਘੰਟੇ ਉਹਨਾਂ ਨੇ ਰੱਖਿਆ?
ਉੱਥੇ ਜੀ ਅਸੀਂ ਭੀੜ ਚੋਂ ਜਾ ਕੇ, ਸਾਨੂੰ ਤਾਂ ਪਤਾ ਵੀ ਨਹੀਂ ਸੀ ਕਿੱਥੇ ਆ। ਉਹ ਤਾਂ ਕਿਸੇ ਨੇ ਰਾਹ ਜਾਂਦੇ ਤੁਹਾਡੇ ਵਰਗੇ ਨੇ ਫੋਨ ਚੱਕ ਕੇ ਫੋਨ ਕੀਤਾ ਤਾਂ ਅਸੀਂ ਪਹੁੰਚੇ ਹਾਂ ਉੱਥੇ।
ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਨਾ ਚਾਹੁੰਦੇ ਆ ਵੀ ਕਿਸੇ ਨਾਲ ਗਰੀਬ ਮਾਰ ਨਾ ਹੋਵੇ, ਧੱਕਾ ਨਾ ਹੋਵੇ। ਸਾਡੇ ਨਾਲ ਧੱਕਾ ਹੋ ਰਿਹਾ ਨਜਾਇਜ਼, ਕੋਈ ਨਹੀਂ ਸਾਡੀ ਬਾਂਹ ਫੜ ਰਿਹਾ ਜੀ।
ਕਿਹੜੇ ਪਿੰਡ ਤੋਂ ਰਹਿਣ ਵਾਲੇ?
ਚਾਸਵਾਲ ਪਿੰਡ ਆ ਜੀ, ਭਾਦਸੋਂ ਥਾਣਾ ਪੈਂਦਾ ਜੀ।
ਕੀ ਨਾਮ ਹੈ ਇਹਨਾਂ ਦਾ?
ਮੇਰੇ ਘਰਦਿਆਂ ਦਾ ਜੀ ਪ੍ਰਵੀਨ ਰਾਣੀ ਆ ਜੀ।
ਤੁਸੀਂ?
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਤੁਸੀਂ ਹਸਬੈਂਡ ਹੋ?
ਹਾਂਜੀ।
ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਉਮਰ ਕਿੰਨੀ ਹੈ?
ਕਰਦੇ ਆ ਜੀ ਚਾਲੀ ਸਾਲ ਜੀ।
ਇਹ ਪੁਰਾਣੀ
ਕੀ ਨਾਮ ਹੈ ਤੁਹਾਡਾ?
ਪ੍ਰਦੀਪ ਕੁਮਾਰ ਜੀ।
ਤੁਹਾਡੇ ਕੀ ਲੱਗਦੇ ਸੀ ਇਹ?
ਮੇਰੇ ਮਾਤਾ ਜੀ।
ਤੁਹਾਡੇ ਮਾਤਾ ਜੀ।
ਤੁਹਾਡੀ ਪੁਰਾਣੀ ਖੁੰਦਕ ਕਿਉਂ ਚੱਲਦੀ ਆ ਰਹੀ ਹੈ ਇਹਨਾਂ ਤੋਂ?
ਉਹ ਦੱਸ ਤੋਂ ਦਿੱਤਾ ਯਾਰ।
ਬਸ ਖੁੰਦ ਕੇ ਆਹੀ ਦੱਸ ਤਾਂ ਦਿੱਤੀ ਆਹੀ ਖੁੰਦ।
ਭਾਈ, ਕੀ ਗੱਲ ਹੈ ਤੁਹਾਡੇ?
ਗੱਲ ਇਹ ਸੀ ਵੀ ਫੇਸਬੁੱਕ 'ਤੇ ਮੈंने ਫੋਟੋ ਪਾਈ ਸੀ, ਉੱਥੇ ਵਾਲੀਬਾਲ 'ਤੇ ਅਸੀਂ ਖੇਡਦੇ ਸੀ। ਖੇਡਦੇ ਹੋਏ ਮੈਨੂੰ ਕਿਸੇ ਮੁੰਡੇ ਨੇ ਦੱਸਿਆ ਵੀ ਫੇਸਬੁੱਕ 'ਤੇ ਫੋਟੋ ਪਾਈ ਆ, ਵੀ ਤੇਰੇ ਬਾਰੇ ਗਲਤ ਮਲਤ ਬੋਲਦੇ ਨੇ। ਮੈਂ ਕੱਲ੍ਹ ਜਾ ਕੇ ਫਿਰ ਉੱਥੋਂ ਫੇਸਬੁੱਕ 'ਤੇ ਵਾਲੀਬਾਲ ਵਾਲੇ ਨੂੰ ਪੁੱਛਿਆ ਅਤੇ ਮੈਨੂੰ ਇੱਕ ਦੂਜੇ ਨਾਲ ਅਸੀਂ ਮੁੰਡੇ ਮੁੰਡੇ ਆਪਸ 'ਚ ਲੜਦੇ ਸੀ, ਗਾਲਾਂ ਕੱਢੀਆਂ ਅਤੇ ਸ਼ਮਸ਼ੇਰ ਦਾਸ ਆਇਆ, ਸਨ ਆਫ ਸਰੂਪ ਦਾਸ, ਅਤੇ ਉਹਨੇ ਆ ਕੇ ਮੇਰੇ ਨਾਲ ਹੱਥੋਂ ਪਾਈ ਕੀਤੀ। ਤਾਂ ਅਸੀਂ ਭਾਦਸੋਂ ਥਾਣੇ ਵਿੱਚ ਰਪਟ ਲਿਖਾ ਕੇ ਆਏ ਅਤੇ ਫਿਰ ਉਹਨੇ ਮੇਰੇ ਬ੍ਰਦਰ 'ਤੇ ਹਮਲਾ ਕੀਤਾ ਗੜਾਸੇ ਨਾਲ। ਦੂਸਰੇ ਦਿਨ ਮੈਂ ਯਾਰ ਮੇਰੀ ਮਾਤਾ ਜੀ ਲਾਲਾਂ ਵਾਲੇ ਪੀਰ ਤੋਂ ਮੱਥਾ ਟੇਕ ਕੇ ਨਿਕਲ ਰਹੇ, ਕੇਸ ਭਾਦਸੋਂ ਥਾਣੇ 'ਚ ਗਿਆ ਸੀ। ਕੌਣ ਭਾਦਸੋਂ ਥਾਣੇ ਦੇ ਵਿੱਚ ਕੇਸ ਦਿੱਤਾ ਸੀ ਪੁਲਿਸ ਵਾਲਿਆਂ ਨੂੰ, ਉਹਨਾਂ ਨੇ ਸਾਡੀ ਕੋਈ ਵੀ ਕਾਰਵਾਈ ਸ਼ੁਰੂ ਨਹੀਂ ਕੀਤੀ। ਬਹੁਤ ਹੀ ਜ਼ਿਆਦਾ ਉਹਨਾਂ ਨੂੰ ਕਿਹਾ ਗਿਆ ਵੀ ਸਾਨੂੰ ਧਮਕੀ ਦਿੰਦਾ, ਗੜਾਸੇ ਨਾਲ ਮਾਰਨ ਕੀਤਾ ਅਤੇ ਉਹਨੇ ਗਲਤ ਮੇਰੀ ਮੰਮੀ ਦੇ ਘਰੇ ਗੱਲ ਥਾਣੇ ਵਿੱਚ ਬਿਆਨ ਲੈ ਕੇ ਆਏ, ਬਿਆਨ ਲੈਣ ਆਏ ਘਰ ਵਿੱਚ, ਤਾਂ ਉਹਨੇ ਬਿਆਨ ਸਾਰੇ ਗਲਤ ਲਿਖੇ, ਜਦ ਕਿ ਉਹ ਮੇਰੇ ਮਾਤਾ ਜੀ ਅਨਪੜ੍ਹ ਸੀ, ਮੇਰੇ ਡੈਡੀ ਅਨਪੜ੍ਹ ਸੀ। ਉਹਨਾਂ ਨੇ ਗਲਤ ਬਿਆਨ ਲਿਖ ਕੇ ਪਰਚਾ ਕੋਈ ਹੋਰ ਬਣਾ ਤਾ ਅਤੇ ਹੁਣ ਮੇਰੀ ਮੰਮੀ ਨੂੰ ਮੰਡੀ ਵਿੱਚੋਂ ਚੱਕ ਕੇ ਲੈ ਕੇ ਗਏ ਅਤੇ ਜਾ ਕੇ ਉਹਨਾਂ ਨੇ ਬੀੜ ਵਿੱਚ ਸਿੱਟਤਾ ਅਤੇ ਕੁੱਟਮਾਰ ਕੀਤੀ ਅਤੇ ਉਹਦੀ ਇੱਜ਼ਤ 'ਤੇ ਵੀ ਬਹੁਤ ਹੀ ਜ਼ਿਆਦਾ ਖਿਲਾਫ ਚੱਲੇ। ਭਾਦਸੋਂ ਪੁਲਿਸ ਤੋਂ ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ।
ਨਹੀਂ, ਕਿਸ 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 ਗੱਲ ਨੂੰ ਲੈ ਕੇ ਹੋਇਆ ਸੀ ਫੇਸਬੁੱਕ ਦਾ? ਕੀ ਤੁਸੀਂ ਫੋਟੋ ਅਪਲੋਡ ਕੀਤੀ ਸੀ ਕਿ ਕਿਸ ਚੀਜ਼ ਦੀ ਪਾਈ ਸੀ?
ਫੇਸਬੁੱਕ 'ਤੇ ਪਾਈ ਸੀ, ਹਾਂਜੀ, ਮੈਂ ਫੇਰ ਬਸ ਮੈंने ਆਪਣੀ ਫੋਟੋ ਪਾਈ ਸੀ, ਇੱਕ ਸਟੇਟਸ ਦਾ ਪਾਇਆ ਸੀ ਅਤੇ ਉੱਥੇ ਮੁੰਡੇ ਕਹਿੰਦੇ ਤੈਨੂੰ ਕਿਸੇ ਬੰਦੇ ਨੇ ਕਿਹਾ ਵੀ ਬ- ਇਹ ਖਿਡਾਰੀ ਖਿਡਾਰੀ ਜੇ ਮੰਗ ਲੱਗਦਾ, ਕਿੱਧਰੋਂ ਖਿਡਾਰੀ ਇਹ ਕੰਮ ਕਰਨ ਵਾਲਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਪੁੱਛ ਲੂੰਗਾ। ਉਹ ਬੰਦਾ ਆਇਆ ਦਾਰੂ ਪੀ ਕੇ ਅਤੇ ਮੈਨੂੰ ਮਾਵਾਂ ਦੀਆਂ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਮੈਂ ਤੈਨੂੰ ਜਾਨੋਂ ਮਾਰ ਦੂੰਗਾ, ਧਮਕੀਆਂ ਦੇ ਤੇ ਦਾਰੂ ਪੀਤੀ ਵੀ, ਅਤੇ ਉਹ ਹਰ ਵੇਲੇ ਗੜਾਸਾ ਲੈ ਕੇ ਮੇਰੇ ਮਗਰ ਫਿਰਦਾ।
ਇਹ ਕਿੰਨੇ ਤਰੀਕ ਦੀ ਗੱਲ ਹੈ?
ਤੇਈ ਤਰੀਕ ਸ਼ਾਮ ਨੂੰ ਸੱਤ ਵਜੇ ਦੀ ਜੀ।
ਤੇ ਅੱਜ ਤੁਹਾਡੀ ਮੰਮੀ ਨਾਲ ਐਵੇਂ ਗਲਤ ਗੱਲ ਹੋਈ ਆ?
ਆ ਪਹਿਲਾਂ ਵੀ ਮੰਮੀ ਨਾਲੇ ਹੋਇਆ, ਪਹਿਲਾਂ ਇੱਕ ਦਿਨ ਤੇਈ ਤਰੀਕ ਨੂੰ ਮੇਰੇ ਨਾਲ ਹੋਇਆ, ਫਿਰ ਚੌਵੀ ਨੂੰ ਮੇਰੀ ਮੰਮੀ ਨੂੰ ਘੇਰ ਕੇ ਕੁੱਟਿਆ ਗਿਆ ਵਾ ਅਤੇ ਗੜਾਸੇ ਨਾਲ ਹਮਲਾ ਕੀਤਾ ਅਤੇ ਭਾਦਸੋਂ ਥਾਣੇ ਵਾਲੇ ਸਾਡੇ ਘਰੇ ਪਹੁੰਚੇ ਤੇ ਗਲਤ ਬਿਆਨ ਲੈ ਕੇ ਗਏ। ਗਲਤ ਬਿਆਨਾਂ ਦੇ ਨਾਲ ਹੀ ਕਾਰਵਾਈ ਕੀਤੀ, ਕੋਈ ਕਾਰਵਾਈ ਦੀ ਨਹੀਂ ਸੁਣ।
ਪੁਲਿਸ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ, ਪ੍ਰਸ਼ਾਸਨ ਨੂੰ?
ਪੁਲਿਸ ਤੋਂ ਮੰਗ ਕਰਨਾ ਚਾਹੁੰਦੇ ਉਹਨੂੰ ਸਜ਼ਾ ਸਜ਼ਾ ਹੋਣੀ ਚਾਹੀਦੀ ਹੈ, ਸਜ਼ਾ ਜੀ।
ਕੁਮਾਰੀ।
ਤੁਹਾਡਾ
ਅ, ਮੇਰਾ ਨਾਮ ਡਾਕਟਰ ਸੌਰਵ ਹੈ, ਮੈਂ ਇਸ ਟਾਈਮ ਆਰਥੋ ਐਮਰਜੈਂਸੀ।
ਡਾਕਟਰ ਜੀ, ਕੇਸ ਆਇਆ ਪਿਆ ਜੋ ਕੁੜੀ ਨਾਲ ਕੁੱਟਮਾਰ ਕੀਤੀ ਹੈ ਤੇ ਕੁਝ ਲੱਗਦਾ ਕਿ ਕੁੜੀ ਨਾਲ ਗਲਤ ਵਿਵਹਾਰ ਵੀ ਹੋਇਆ, ਤੇ ਹੁਣ ਉਹਦੀ ਕੰਡੀਸ਼ਨ ਕਿਵੇਂ?
ਉਹ ਤੇ ਜੀ ਜਦੋਂ ਫਾਈਨਲ ਉਹਦਾ ਮੈਡੀਕਲ ਲੀਗਲ ਹੋਏਗਾ ਤੇ ਫਿਰ ਉਹਦੇ ਬਾਰੇ ਮੈਂ ਕਮੈਂਟ ਕਰ ਸਕਾਂਗਾ। ਫਿਲਹਾਲ ਜਿਹੜਾ ਸਾਡਾ ਆਰਥੋਪੈਡਿਕਸ ਵਾਲਾ ਪਾਰਟ ਹੈ, ਉਹਦੇ ਅ, ਦੋਨੋਂ ਲੱਤਾਂ ਦੇ ਜ਼ਖਮ ਨੇ ਤੇ ਫਿਲਹਾਲ ਪੇਸ਼ੈਂਟ ਦੀ ਟ੍ਰੀਟਮੈਂਟ ਚੱਲ ਰਹੀ ਹੈ। ਪੇਸ਼ੈਂਟ ਇਸ ਟਾਈਮ ਉਹਦੇ ਖੂਨ ਵਗੈਰਾ ਸਾਫ਼ ਕਰ ਰਹੇ ਹਾਂ ਆਪਾਂ ਤੇ ਉਹਦੇ ਬਾਅਦ ਫਿਲਹਾਲ ਤੇ ਪੇਸ਼ੈਂਟ ਸਟੇਬਲ ਹੈ, ਟ੍ਰੀਟਮੈਂਟ ਕਰੀਏ, ਐਕਸਰੇਜ਼ ਵਗੈਰਾ।
ਸੱਟ ਕਿੱਥੇ ਕਿੱਥੇ ਲੱਗੀ ਹੈ ਸਰ?
ਅਜੇ ਤੇ ਦੇਖੋ ਜੀ, ਦੋ ਸੱਟਾਂ ਲੱਤ 'ਤੇ ਲੱਗੀਆਂ ਹੋਈਆਂ ਨੇ, ਬਾਕੀ ਇਸ ਤੋਂ ਇਲਾਵਾ ਇੰਜਰੀਜ਼ ਕੋਈ ਜਿਹੜੀ ਗੁੱਝੀ ਸੱਟ ਹੈ, ਉਹ ਆਪਾਂ ਬਾਕੀ ਇਨਵੈਸਟੀਗੇਸ਼ਨ ਕਰਾਵਾਂਗੇ।
ਕੋਈ ਦਾ ਦਿਮਾਗ ਮੂਗ ਤੇ ਵੀ ਸੱਟ ਲੱਗੀ ਹੈ?
ਉਹ ਜੀ ਮੈਂ ਹਜੇ ਕਮੈਂਟ ਨਹੀਂ ਕਰ ਸਕਦਾ ਕੋਈ। ਫਿਲਹਾਲ ਆਪਾਂ ਐਕਸਰੇਜ਼ ਵਗੈਰਾ ਕਰਾਵਾਂਗੇ। ਹਜੇ ਪੇਸ਼ੈਂਟ ਫਿਲਹਾਲ ਸਟੇਬਲ ਹੈ ਤੇ ਅੰਡਰ ਟ੍ਰੀਟਮੈਂਟ ਹੈ, ਟ੍ਰੀਟਮੈਂਟ ਚੱਲ ਰਿਹਾ।
ਜੀ ਸਰ, ਜਿਹੜਾ ਅੱਜ ਮਾਮਲਾ ਹੋਇਆ, ਉੱਥੇ ਘਟਨਾ ਘਟੀ ਇੱਕ ਲੇਡੀਜ਼ ਦੇ ਨਾਲ, ਉਹਦੀ ਟੰਗਾਂ ਵੀ ਤੋੜੀ ਗਈਆਂ, ਤੇ ਕੀ ਮਾਮਲਾ ਸੀਗਾ ਤੇ ਕੀ ਹੋਇਆ ਜਿਹੜਾ ਇੱਦਾਂ ਕੁਛ ਹੋਇਆ?
ਇਹ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਲੇਡੀਜ਼ ਨੇ ਅ, ਆਪਣਾ ਅ, ਪ੍ਰਵੀਨ ਰਾਣੀ ਵਾਈਫ ਆਫ ਵਿਨੋਦ ਕੁਮਾਰ ਵਾਸੀ ਚਾਸਵਾਲ, ਇਹ ਲੜਾਈ ਸੱਟਾਂ ਲੱਗਣ ਕਰਕੇ, ਝਗੜੇ ਕਰਕੇ ਅ, ਰਜਿੰਦਰਾ ਹਸਪਤਾਲ ਦਾਖਲ ਹੋਏ ਨੇ। ਅਸੀਂ ਇੱਥੇ ਆਏ ਹਾਂ, ਲੇਡੀ ਸਬ ਇੰਸਪੈਕਟਰ ਸੰਦੀਪ ਕੌਰ ਦੀ ਹਾਜ਼ਰੀ 'ਚ ਜਿਹੜਾ ਬਿਆਨ ਲਿਖਿਆ, ਜੋ ਉਹਨੇ ਬਿਆਨ ਲਿਖਿਆ ਉਹਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ ਤੇ ਤਫਤੀਸ਼ ਜਾਰੀ ਹੈ, ਦੋਸ਼ੀਆਂ ਨੂੰ ਜਲਦੀ ਫੜਨਾ।
ਲੇਡੀਜ਼ ਦਾ ਕਹਿਣਾ ਸੀ ਉਹਨੂੰ ਚੱਕ ਕੇ ਲੈ ਕੇ ਗਏ, ਗੱਡੀ 'ਚ ਪਾ ਕੇ ਲੈ ਕੇ ਗਏ। ਕਿੰਨੇ ਕੁ ਲੋਕ ਸੀ ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਜੀ?
ਕਰੀਬ ਤਿੰਨ, ਇੱਕ ਸ਼ਮਸ਼ੇਰ Singh ਆ, ਦੋ ਉਹਦੇ ਸਾ- ਸਾ- ਸਾਥੀ ਨੇ, ਤਿੰਨ ਬੰਦੇ ਅਣਪਛਾਤੇ ਆ।
ਤੇ ਸਰ, ਲੇਡੀਜ਼ ਦਾ ਬਲੇਮ ਕੀ ਕਿ ਤੀਹ ਤਰੀਕ, ਤੇਈ ਤਰੀਕ ਨੂੰ ਮੈंने ਇੱਕ ਦਰਖਾਸਤ ਦਿੱਤੀ ਸੀ, ਉਹਦੀ ਕੋਈ ਸੁਣਵਾਈ ਨਹੀਂ ਹੋਈ।
ਉਹਦੇ ਆਧਾਰ ਤੇ ਪਹਿਲੇ ਹੀ ਮੁਕੱਦਮਾ ਦਰਜ ਹੋ ਚੁੱਕਿਆ ਹੈ ਤੇ ਦੋ- ਦੋਸ਼ੀ ਅਰੈਸਟ ਸੀਗੇ ਉਹਦੇ 'ਚ।
ਪਟਿਆਲਾ ਤੋਂ ਅਮਰਜੀਤ Singh ਦੀ report, Jagat Sewak web T V.
Audio Jungle.